ਮੇਰਾ ਘਰ ਵਾਲਾ ਮੈਂ ਕਰੇ ਰਹਿਣ ਦੇ ਬਾਵਜੂਦ ਵੀ ਦੂਸਰਾ ਵਿਆਹ ਕਰਵਾ ਲਿਆ ਵਾ ਸ਼ੁਕਰਵਾਰ ਦਾ 5 ਸਾਲ ਹੋ ਚੱਲੇ ਮੇਰੇ ਵਿਆਹ ਨੂੰ 3 ਸਾਲ ਦੀ ਮੇਰੀ ਬੇਟੀ ਹੈਗੀ ਵਾ ਤੇ ਹੁਣ ਸ਼ੁਕਰਵਾਰ ਦਾ ਘਰੋਂ ਫਰਾਰ ਹੈਗਾ ਜੋ ਜਨਾਨੀ ਨੂੰ ਨਾਲ ਲੈ ਕੇ ਲੱਭਦਾ ਨਹੀਂ ਪਿਆ ਫੋਨ ਵਗੈਰਾ ਵੀ ਸੱਚ ਬੰਦਾ ਹੁੰਦਿਆ ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਪੰਜ ਸਾਲ ਹੋ ਗਏ ਜੋ ਘਰ ਦੇ ਸਹਿਮਤੀ ਨਾਲ ਨਹੀਂ ਆਇਆ ਤੁਹਾਡਾ ਨਹੀਂ ਕੋਰਟ ਮੈਰਿਜ ਹੋਈ ਜੋ ਹਾਂਜੀ ਤੁਹਾਡੇ ਨਾਲ ਵੀ ਲਵ ਮੈਰਿਜ ਹਾਂਜੀ ਲਵ ਮੈਰਿਜ ਕੀਤੀ ਤੇ ਹੁਣ ਕਿੰਨਾ ਕਰਨ ਦਿਆ ਉਹਨਾਂ ਨੂੰ ਹਾਂਜੀ ਉਹਨਾਂ ਵੀ ਲਵ ਮੈਰਿਜ ਨਹੀਂ ਪਿੰਡ ਦੀ ਨਹੀਂ ਉਹਦਾ ਨਹੀਂ ਪਤਾ ਹੈਗਾ ਜੋ ਕਿੱਥੋਂ ਦੀ ਹੈ ਕਿੱਥੋਂ ਸਾਨੂੰ ਵੀ ਕਿਸੇ ਨੇ ਸੂਹ ਦਿੱਤੀ ਆ ਸੂਹ ਦੇ ਮੁਤਾਬਕ ਸਾਨੂੰ ਸਾਰਾ ਕੁਝ ਪਤਾ ਲੱਗਾ ਵਾ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਨੂੰ ਡਿਵੋਰਸ ਜਾਂ ਕੋਸ਼ ਦੇਣ ਦੇ ਬਾਵਜੂਦ ਵੀ ਇਹਨੇ ਦੂਸਰਾ ਵਿਆਹ ਕਿਉਂ ਕਰਵਾਇਆ ਕੋਈ ਡਿਵੋਰਸ ਨਹੀਂ ਦਿੱਤਾ ਕੋਸ਼ ਨਹੀਂ ਹੈਗਾ ਮੈਂ ਘਰ ਵਿੱਚ ਸ਼ਾਮਿਲ ਹੈਗੀ ਆ ਸੱਸ ਸੋਹਰਾ ਮੇਰੇ ਨਾਲ ਸਹਿਮਤ ਹੈਗੇ ਨੇ ਤੁਹਾਡੇ ਨਾਲ ਹੀ ਰਹਿੰਦੇ ਹਾਂਜੀ ਨਾਲ ਹੀ ਰਹਿੰਦੇ ਹਾਂਜੀ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਉਹਦਾ ਵਿਆਹ ਮੈਨੂੰ ਕਿਸੇ ਨੇ ਦੱਸਿਆ ਮੈਂ ਉੱਥੇ ਜਾ ਕੇ ਪਤਾ ਕੀਤਾ ਫਿਰ ਉਹਨਾਂ ਦੇ ਆਧਾਰ ਕਾਰਡ ਸਰਟੀਫਿਕੇਟ ਵਗੈਰਾ ਸਾਰਾ ਕੁਝ ਪਤਾ ਲੱਗਾ ਜੋ ਕਰੋ ਗੈਪ ਨੇ ਹਾਂਜੀ ਹਫਤਾ ਹੋ ਜਾਣਾ ਜੋ ਕੱਲ 8 ਦਿਨ ਸ਼ੁੱਕਰਵਾਰ ਦਾ ਪਿਛਲੇ ਦਾ ਗੈਪ ਜੋ ਇਨਸਾਫ ਦਵਾਇਆ ਜਾਵੇ ਮੈਨੂੰ ਮੈਨੂੰ ਤੇ ਮੇਰੀ ਬੇਟੀ ਨੂੰ 3 ਸਾਲ ਦੀ ਬੇਟੀ ਜੋ 3 ਸਾਲ ਹੋ ਗਏ ਹਾਂਜੀ ਕੋਟ ਮੈਰੀ ਤੋਂ ਬਾਅਦ ਗੁਰਦੁਆਰੇ ਸਾਹਿਬ ਵੀ ਕਰਾਇਆ ਸੀ ਤੋ ਹੁਣ ਜਿਹੜਾ ਕਰਵਾਇਆ ਹਾਂਜੀ ਉਹ ਹੁਣ ਗੁਰਦੁਆਰੇ ਵਿੱਚ ਕਰਵਾਇਆ ਜੋ ਵੱਟ ਆਇਆ ਕਿਉਂ ਹੋਇਆ ਕਿੱਥੇ ਸੀ ਬੋੜੀ ਸਾਬ ਹੋਇਆ ਹੀਗਾ ਗੁਰਦੁਆਰੇ ਚ ਹਾਂਜੀ ਗੁਰਦੁਆਰੇ ਵਿੱਚ ਲਾਵਾਂ ਹੋਈਆਂ ਅਸੀਂ ਜੋ ਹੁਣ ਘਰ ਦੇ ਕਿਹੜੇ ਮੁੰਡੇ ਦੇ ਘਰ ਦੇ ਉਹ ਤੁਹਾਡੇ ਨਾਲ ਰਹਿ ਰਹੇ ਨਾਨੀ ਨਾਨਾ ਵਾ ਅਸੀਂ ਨਾਨੀ ਨਾਨੀ ਦੇ ਕੋਲ ਹੀ ਰਹਿ ਰਹੇ ਹਾਂ ਸੱਸ ਸੋਹਰਾ ਜਿਹੜੇ ਉਹ ਸਾਈਡ ਤੇ ਰਹਿੰਦੇ ਪਏ ਵਾ ਨਾਨੀ ਨਾਨੀ ਨਾਨਾ ਸਹਿਮਤ ਹੈਗੇ ਨੇ ਨਾਲ ਮੇਰੇ ਹਾਂਜੀ ਮੈਂ ਪੁਰਾਣੇ ਕਿਤੇ ਬੰਦੀ ਕੋ ਕੁਝ ਹਾਂਜੀ ਕੋਈ ਨਹੀਂ ਸੁਣਵਾਈ ਕਰਦਾ ਪਿਆ ਸਾਡੇ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ ਅਕਸਵਰ ਸਤਗੁਰ ਗਿਆਨ ਆਤਮਾਹਾਰਜ ਕੀ ਜੈ ਜੋ ਬਹੁਤ ਹੀ ਮਨਪੱਗੀ ਜਿਹੜੀ ਗੱਲ ਆ ਜੋ ਨਾ ਕਹਿਣ ਜੋਗਿਆ ਵੇਖੋ ਜੋ 5 ਸਾਲ ਜਿਸ ਦੀ شادی ਨੂੰ ਹੋ ਗਈ ਆ ਔਰ ਇੱਕ ਇਹਦੇ ਵਿੱਚੋਂ ਜਿਹੜਾ ਬੱਚਾ ਵੀ ਤੇ ਹੁਣ ਜਿਹੜਾ ਉਸ ਬੰਦੇ ਨੇ ਜੋ ਸਾਹੀ ਨਾਂ ਦਾ ਗੁਰੂ ਦੀ ਵਡਾਲੀ ਦਾ ਜੋ ਰਹਿਣ ਵਾਲਾ ਹੈ ਜਿਸਨੇ ਫਿਰ ਇੱਕ ਜਿਹੜੀ ਸ਼ਾਦੀ ਕਰ ਲਈ ਆ ਤੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਕੋਰ ਅੰਮ੍ਰਿਤਸਰ ਕੋਲ ਆਏ ਆ ਤੇ ਇਨਸਾਫ ਦੀ ਮੰਗ ਜਿਹੜੀ ਅਸੀਂ ਕਰਕੇ ਆਏ ਆ ਸਾਹ ਦੇ ਕੋਲ ਤੇ ਸਾਨੂੰ ਇਨਸਾਫ ਜਿਹੜਾ ਇਸ ਭੈਣ ਨੂੰ ਮਿਲਣਾ ਚਾਹੀਦਾ ਜਿਸ ਦੇ ਨਾਲ ਬਹੁਤ ਜਿਹੜਾ ਗਲਤ ਹੋਇਆ ਹੈ ਕਿੰਨਾ ਚਿਰ ਹੋ ਗਿਆ ਸੀ ਦੇਖੋ ਜੀ ਇਹਦੀ ਸ਼ਾਦੀ ਨੂੰ 5 ਸਾਲ ਹੋ ਗਏ ਤਕਰੀਬ ਤੇ ਬੇਟਾ ਵੀ ਤੇ ਬੇਟੀ ਵੀ ਹੈ ਹਾਂਜੀ ਇੱਕ ਬੱਚਾ ਵੀ ਹੈ ਕਾਰਨ ਕੀ ਲੱਗਦਾ ਨਾਲ ਜੀ ਉਹਨੇ ਘਾਤਰਾ ਕੇ ਤੇ ਪਰਾਈ ਔਰ ਤੋਂ ਫਿਰ ਐਡਾ ਕਰਨਾ ਉਹ ਤੇ ਇੱਕ ਬੱਚੀ ਵੀ ਹੋ ਗਈ ਹਾਂਜੀ ਵੇਖੋ ਜੀ ਜਿਸ ਤਰ੍ਹਾਂ ਕੇ ਤੁਹਾਨੂੰ ਪਤਾ ਏ ਉਹਨੇ ਮੁੰਡੇ ਨੇ ਜਿਹੜਾ ਸਾਹਿਲ ਨਾਮ ਦਾ ਲੜਕਾ ਹੈ ਬਹੁਤ ਹੀ ਉਹਨੇ ਗਲਤ ਕੰਮ ਕੀਤਾ ਏ ਇਸ ਲੜਕੀ ਨੂੰ ਕੋਈ ਤਲਾਕ ਵਗੈਰਾ ਵੀ ਨਹੀਂ ਦਿੱਤਾ ਤੇ ਜਿਹੜੀ ਦੂਸਰੀ ਜਿਹੜੀ ਲੇਡੀ ਜਿਹਦੇ ਨਾਲ ਸ਼ਾਦੀ ਕਰਕੇ ਉਹਨੂੰ ਰੱਖ ਰਿਹਾ ਕਿਤੇ ਸਾਈਡ ਤੇ ਰੱਖ ਰਿਹਾ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਗਮਰਾਹ ਕਰ ਰਿਹਾ ਏ ਇਹਨਾਂ ਨੂੰ ਅੱਜ ਤੱਕ ਨਹੀਂ ਪਤਾ ਇਹਨਾਂ ਨੂੰ ਫਿਰ ਡਾਕੂਮੈਂਟ ਵਿੱਚ ਮਿਲਿਆ ਜਿਸ ਵਿੱਚ ਇੱਕ ਗੁਰਦਰਾ ਸਾਹਿਬ ਆ ਜਿਹਦਾ ਸਰਟੀਫਿਕੇਟ ਮਿਲਿਆ ਹੈ ਉਹਨਾਂ ਦੀ ਸ਼ਾਦੀ ਦਾ ਔਰ ਆਧਾਰ ਕਾਰਡ ਵਗੈਰਾ ਜੋ ਵੀ ਇਹਨਾਂ ਨੂੰ ਸਬੂਤ ਮਿਲੇ ਮੰਗ ਕੀ ਕਰਦੇ ਅਨਸਾਫ ਦੀ ਮੰਗ ਕਰਦੇ ਆ ਜੀ ਇਸ ਭੈਣ ਨੂੰ ਇਨਸਾਫ ਦਿੱਤਾ ਜਾਵੇ